ਜ਼ਿਲ੍ਹਾ ਪਠਾਨਕੋਟ ਵਿਖੇ ਚੋਰਾਂ ਦੇ ਹੌਸਲੇ ਲਗਾਤਾਰ ਵੱਧਦੇ ਦਿਸ ਰਹੇ ਨੇ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਕੁਝ ਪਿਛਲੇ ਦਿਨਾਂ ਤੋਂ ਕਈ ਥਾਵਾਂ ਤੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜੇਕਰ ਗੱਲ ਕੀਤੀ ਜਾਵੇ, ਬੀਤੀ ਰਾਤ ਦੀ ਗੱਲ ਕਰਦੇ ਹਾਂ, ਤਾਂ ਬੀਤੀ ਰਾਤ ਪਠਾਨਕੋਟ ਦੇ ਇਲਾਕੇ ਲਿਮਨੀ ਵਿੱਚ ਚੋਰਾਂ ਵੱਲੋਂ ਪੁਲਿਸ ਚੌਕੀ ਤੋਂ ਮਹਿਜ਼ ਕੁਝ ਦੂਰੀ ਤੇ ਬਣੇ ਸੁਨਿਆਰ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਉਹ ਉਸ ਵੇਲੇ ਖਾਲੀ ਗਈ ਜਦੋਂ ਉਹਨਾਂ ਨੂੰ ਕਿਸੇ ਨੇ ਵੇਖ ਲਿਆ ਤੇ ਉੱਥੋਂ ਮੌਕੇ ਤੇ ਭੱਜ ਗਏ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ ਨੇ। Aone Punjabi TV ਲਈ ਵਰੁਣਪੁਰੀ ਦੀ ਵਿਸ਼ੇਸ਼ ਰਿਪੋਰਟ।
ਕੀ ਗੱਲਬਾਤ ਹੋਈ ਆ?
ਸਰ, ਇੱਥੇ ਸਾਡਾ ਨਾਂ ਹੈ ਮੁਕੁਲ ਬੱਗਾ, ਅਸੀਂ ਰਹਿੰਦੇ ਹਾਂ ਲਮੀਨੀ ਮਹਾਰਾਜਾ ਪੈਲਸ ਲਾਗੇ ਨਾ ਸਾਡੀ ਸੁਨਿਆਰੇ ਦੀ ਸ਼ੋਪ ਹੈ ਅਤੇ ਇਹ ਨਾ ਚੌਂਕ 'ਚ ਸ਼ੋਪ ਹੈ। ਅਤੇ ਰਾਤੀ ਨਾ ਅਸੀਂ ਕਿਤੇ ਮੈਰਿਜ 'ਤੇ ਗਏ ਸੀ ਅਤੇ ਅਸੀਂ ਇੱਕ ਕੁ ਵਜੇ ਆਏ ਅਤੇ ਡੇਢ ਕੁ ਵਜੇ ਸਾਨੂੰ ਫੋਨ ਕੀਤਾ ਮਾਲਕਾਂ ਨੇ, ਕਹਿੰਦੇ ਕਿ ਮਤਲਬ ਚੋਰੀ ਹੋ ਗਈ ਦੁਕਾਨ 'ਤੇ। ਅਤੇ ਅਸੀਂ ਦੁਕਾਨ 'ਤੇ ਆਏ, ਦੇਖਿਆ ਤਾਂ ਸ਼ਟਰ ਸ਼ੁਟਰ ਖੁੱਲ੍ਹੇ ਦਾ ਸੀ ਅਤੇ ਚਾਰ ਜਾਣੇ ਸੀ, ਸੀ ਸੀ ਟੀ ਕੈਮਰੇ 'ਚ ਆਏ ਆ ਫੋਟੋ ਉਹਨਾਂ ਦੀ ਅਤੇ ਉਹਨਾਂ ਨੇ ਆਪਣੇ ਉਹ ਅਲਮਾਰੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਅਤੇ ਅਲਮਾਰੀ ਇਹਨਾਂ ਕੋਲ ਮਤਲਬ ਨਹੀਂ ਟੁੱਟੀ ਹੈਗੀ। ਫਿਰ ਇਹਨਾਂ ਨੇ ਆਪਣੀ ਸਕੀਮ ਲਾਈ ਕਿ ਅਲਮਾਰੀ ਅਸੀਂ ਪੂਰੀ ਲੈ ਚੱਲੀਏ ਅਤੇ ਅਲਮਾਰੀ ਇਹਨਾਂ ਨੇ ਨਹੀਂ ਲੈ ਕੇ ਗਏ ਹੈਗੇ, ਠੀਕ ਹੈ। ਅਲਮਾਰੀਆਂ ਖਿੱਚਣ ਦੀ ਕੋਸ਼ਿਸ਼ ਕੀਤੀ, ਅੱਧ ਤੱਕ ਪਹੁੰਚਾ ਤੀ ਇਹਨਾਂ ਅਲਮਾਰੀਆਂ, ਚੈੱਕ ਕਰੋ ਅਲਮਾਰੀ, ਅਤੇ ਉਸ ਤੋਂ ਅੱਗੇ ਨਹੀਂ ਲੈ ਕੇ ਜਾ ਸਕੇ। ਬਸ ਇਹੀ ਚੱਕਰ ਪਿਆ ਚੋਰੀ ਦਾ।
ਤੇ ਸਰ, ਅਲਮਾਰੀ ਦੇ ਵਿੱਚ ਕੋਈ ਸਮਾਨ ਵਗੈਰਾ ਪਿਆ ਸੀ?
ਸਰ, ਸਮਾਨ ਹੈ ਅਲਮਾਰੀ ਵਿੱਚ ਪਿਆ, ਪਰ ਅਸੀਂ ਅਲਮਾਰੀ ਖੋਲ੍ਹ ਕੇ ਚੈੱਕ ਨਹੀਂ ਕੀਤੀ ਅਸੀਂ।
ਤੇ ਕੀ ਮੰਗ ਕੀ ਹੈਗੀ ਤੁਹਾਡੀ?
ਮੰਗ ਕੁਛ ਨਹੀਂ, ਬਸ ਫੜੇ ਜਾਣ ਚੋਰ, ਹੋਰ ਕੀ ਆ।
ਬਾਤ ਹੋਈ ਆ?
ਇਹ ਬ੍ਰਦਰ ਐਗਜ਼ੈਕਟਲੀ ਕਿ ਰਾਤ ਦਾ ਇੱਕ ਇਨਸੀਡੈਂਟ ਹੈਗਾ ਕਿ ਜਿਹੜਾ ਲਮੀਨੀ ਚੌਂਕ ਦੇ ਵਿੱਚ ਜਿਹੜਾ ਹੈਗਾ ਕਿ ਚੋਰਾਂ ਨੇ ਇੱਥੇ ਡਕੈਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਜਿਹੜਾ ਹੈਗਾ ਰਾਤੀ ਜਿਹੜਾ ਹੈਗਾ ਕੋਈ ਢਾਈ ਵਜੇ ਦੇ ਕਰੀਬ ਜਿਹੜਾ ਹੈਗਾ ਕਿ ਕਾਲ ਆਇਆ ਸੀ। ਇਹ ਜਿਹੜਾ ਨਾਮ ਜਿਹਦੀ ਸ਼ਾਪ ਹੈਗੀ ਹੈ ਲਵਲੀ ਜੁਐਲਰਸ ਦੇ ਨਾਮ ਤੇ ਲਮੀਨੀ ਚੌਂਕ ਦੇ ਵਿੱਚ, ਇਹ ਤੇ ਆਪਣੇ ਘਰੇ ਸੀ। ਜਿਹੜੇ ਉੱਪਰਲੇ ਓਨਰ ਨੇ, ਜਿਨ੍ਹਾਂ ਦੀ ਦੁਕਾਨ ਹੈਗੀ ਹੈ, ਉਹਨਾਂ ਨੇ ਵੀ ਐਗਜ਼ੈਕਟਲੀ ਉਹਨਾਂ ਨੂੰ ਦੇਖਿਆ ਔਰ ਮੈਨੂੰ ਵੀ ਐਗਜ਼ੈਕਟਲੀ ਕਾਲ ਲਮੀਨੀ ਚੌਂਕ ਤੋਂ ਆਇਆ ਕਿ ਜਿਹੜਾ ਬੰਦਾ ਗੱਡੀ ਇੱਥੋਂ ਲੈ ਕੇ ਗਿਆ, ਉਹਨੇ ਮੈਨੂੰ ਇਨਫੋਰਮ ਕੀਤਾ ਕਿ ਐਗਜ਼ੈਕਟਲੀ ਕਿ ਅਭੀ ਭਾਜੀ, ਇੱਥੇ ਚੌਂਕ ਦੇ ਵਿੱਚ ਇੱਦਾਂ ਅਣਪਛਾਤੇ ਬੰਦੇ ਜਿਹੜੇ ਆ ਜੁਐਲਰ ਦੀ ਸ਼ਾਪ ਦੇ ਬਾਹਰ ਖਲੋਤੇ ਦੇ ਨੇ, ਤਿੰਨ ਚਾਰ ਬੰਦੇ ਨੇ, ਔਰ ਤੁਸੀਂ ਐਗਜ਼ੈਕਟਲੀ ਉੱਥੇ ਪੁੱਜੋ। ਮੈਂ ਜਿਹੜਾ ਨਾਲ ਦਾ ਮੁੰਡਾ ਹੈ, ਅੰਕੂ ਜੁਐਲਰ ਹੈਗਾ ਜਿਹੜਾ ਹੈਗਾ, ਉਹਨੂੰ ਮੈਂ ਇਨਫੋਰਮ ਕੀਤਾ ਕਿ ਬੱਚੇ ਤੂੰ ਵੀ ਪੁੱਜ ਤੇ ਮੈਂ ਵੀ ਉੱਥੇ ਆ ਰਿਹਾ। ਤੇ ਪੰਜ ਪੰਜ ਦਸ ਮਿੰਟ ਲੱਗੇ ਸਾਨੂੰ ਇੱਥੇ ਪੁੱਜਣ 'ਚ, ਉਦੋਂ ਤੱਕ ਉਹ ਚੋਰ ਜਾ ਚੁੱਕੇ ਸੀ। ਔਰ ਜਿਹੜੇ ਬ- ਚਾਰ ਕੁ ਬੰਦੇ ਜਿਹੜੇ ਕੈਮਰੇ ਜਿਹੜੀ ਸੀਸੀਟੀਵੀਜ਼ ਦੇਖੀਆਂ ਤੇ ਮੈਂ ਇਨਫੋਰਮ ਕੀਤਾ ਜਿਹੜੇ ਐਸਐਚਓ ਆਪਣੇ ਦਵਿੰਦਰ ਕਾਸ਼ਨੀ ਜੀ ਨੇ, ਉਹਨਾਂ ਨੂੰ ਨਾਲ ਹੀ ਆਪਾਂ ਪਹਿਲ ਦੇ ਆਧਾਰ ਤੇ ਕੋਈ ਢਾਈ ਪੌਣੇ ਤਿੰਨ ਵਜੇ ਉਹਨਾਂ ਨੂੰ ਕਾਲ ਕਰਤੀ ਔਰ ਉਹਨਾਂ ਨੂੰ ਇਨਫੋਰਮ ਕੀਤਾ। ਉਹਨਾਂ ਨੇ ਆਪਣੀ ਜਿਹੜੀ ਹੈਗੀ ਹੈ ਪੀਸੀਆਰ ਦੀ ਟੀਮ ਤੇ ਜਿਹੜਾ ਡਿਊਟੀ ਅਫਸਰ ਸੀ ਰਾਤੀ ਦੇ, ਉਹ ਜਿਹੜੇ ਪੰਜ ਛੇ ਮੁਲਾਜ਼ਮ ਆਏ ਨੇ, ਉਹਨਾਂ ਨੇ ਵੀ ਸੀਸੀਟੀਵੀਜ਼ ਦੇਖੀਆਂ ਮੌਕੇ ਦੇ ਵਿੱਚ ਜਿਹੜੀ ਹੈਗੀਆਂ ਇੱਕ।
ਜਿਹੜਾ ਯੋਂਗਾ ਟਾਈਪ ਹੁੰਦਾ ਹੈ, ਉਹ ਵੀ ਐਗਜ਼ੈਕਟਲੀ ਇੱਥੇ ਬਰਾਮਦ ਹੋਇਆ। ਔਰ ਉਸ ਫਿਰ ਉਸ ਬੰਦੇ ਨੂੰ ਵੀ ਬੁਲਾ ਕੇ ਲਿਆਇਆ। ਰਾਤ ਦੀ ਜਿਹੜੀ ਤਫਤੀਸ਼ ਕੀਤੀ, ਉਹ ਬੰਦਾ ਕਹਿੰਦਾ ਮੈਂ ਵੀ ਘਰ ਸੁੱਤੇ ਦਾ ਸੀ ਤੇ ਉਹਦੇ ਵੀ ਬਾਹਰ ਉਹ ਲੌਕ ਟੁੱਟੇ ਦਾ ਸੀ ਜਿਹੜਾ ਜਿਹੜੀ ਬਾਈਕ ਲੈ ਕੇ ਆਏ ਨੇ। ਤੇ ਐਗਜ਼ੈਕਟਲੀ ਆਪਾਂ ਫਿਰ ਡੀਸੀ ਡੀਐਸਪੀ ਸਾਹਿਬ ਨੂੰ ਵੀ ਐਸਐਚਓ ਨੇ ਕਿਹਾ ਕਿ ਆਪਾਂ ਵੀ ਥੋੜ੍ਹੇ ਤੱਕ ਇੱਥੇ ਵਿਜ਼ਿਟ ਕਰਨਗੇ। ਆਪਾਂ ਸਾਡੀ ਮੇਲ ਦੀ ਸਾਰੇ ਜਿਹੜੇ ਲਮੀਨੀ ਵਾਸੀਆਂ ਦੀ ਸਿਰਫ ਇੱਕ ਇਹ ਹੀ ਹੈ ਕਿ ਜਿਹੜੀ ਹੈਗੀ ਪਹਿਲ ਦੇ ਆਧਾਰ ਤੇ ਐਗਜ਼ੈਕਟਲੀ ਇਹ ਬੰਦੇ ਫੜੇ ਜਾਣ ਔਰ ਜਿਹੜਾ ਵੀ ਜਿਹੜਾ ਬੰਦਾ ਇਹਦੇ ਵਿੱਚ ਜਿਹੜੇ ਚਾਰ ਤਿੰਨ ਚਾਰ ਬੰਦੇ ਇਹ 'ਚ ਦੱਸਣ ਦੇ ਜਾਂ ਹੋਰ ਵੀ ਚਾਰ ਪੰਜ ਜਿੰਨੇ ਵੀ ਬੰਦੇ ਨੇ, ਉਹ ਪ੍ਰੋਪਰ ਉਹਨਾਂ ਦੇ ਵਿੱਚ ਕਾਰਵਾਈ ਬੰਦੀ ਅ, ਕੀਤੀ ਜਾਏ, ਕਿਉਂਕਿ ਇਹ ਜਿਹੜਾ ਹੈਗਾ ਜਿੰਨੇ ਵੀ ਲੋਕ ਨੇ ਇਹ ਜਿਹੜੀ ਹੈਗੀ ਜਾਂ ਤੇ ਨਸ਼ੇ ਦੀ ਹਾਲਤ 'ਚ ਹੋਣਗੇ ਜਿਹੜੇ ਵੀ ਬੰਦੇ ਨੇ, ਉਹ ਬਿਲਕੁਲ ਬਖਸ਼ਿਆ ਨਾ ਜਾਏ, ਕਿਉਂਕਿ ਗੌਰਮੈਂਟ ਜਿਹੜੀ punjab ਹੈਗੀ ਉਹ ਚਾਹੁੰਦੀ ਹੈਗੀ ਕਿ ਇਹ ਬਿਲਕੁਲ ਇਹੋ ਜਿਹੇ ਬੰਦਿਆਂ ਨੂੰ ਬਖਸ਼ਿਆ ਨਾ ਜਾਏ, ਕਿਉਂਕਿ ਇਹ ਜਿਹੜੀ ਹੈਗੀ ਆਉਣ ਵਾਲੀ ਨਸਲਾਂ ਵੀ ਖਰਾਬ ਕਰਨਗੀਆਂ। ਤੇ ਡੀਐਸਪੀ ਸਾਹਿਬ ਨੂੰ ਆਪਾਂ ਬਿਲਕੁਲ ਹਦਾਇਤ ਕੀਤੀ ਹੈ ਔਰ ਐਸਐਚਓ ਸਾਹਿਬ ਕਾਸ਼ਨੀ ਜੀ ਵੀ ਆਉਂਦੇ ਨੇ ਕਿ ਇਹ ਜਿਹੜਾ ਹੈਗਾ ਚਲੋ ਚਲੇ ਨੁਕਸਾਨ ਤੇ ਨਹੀਂ ਹੋਇਆ, ਚਲੋ ਟਾਈਮਲੀ ਮੈਨੂੰ ਕਾਲ ਆ ਗਿਆ ਤੇ ਆਪਾਂ ਐਗਜ਼ੈਕਟਲੀ ਉੱਥੇ ਮੌਕੇ ਤੇ ਰਾਤੀ ਪਹੁੰਚ ਗਏ, ਬਟ ਕਈ ਵਾਰੀ ਐਗਜ਼ੈਕਟਲੀ ਨਹੀਂ ਪਤਾ ਲੱਗਦਾ ਕਿ ਅਗਰ ਨਾ ਕਾਲ ਆਉਂਦਾ ਤੇ ਵੱਡਾ ਨੁਕਸਾਨ ਹੋ ਸਕਦਾ ਸੀ। ਤੇ ਇਸ ਕਰਕੇ ਐਸਐਸਪੀ ਸਾਹਿਬ ਅੱਗੇ ਵੀ ਦਰਖਾਸਤ ਹੈ ਤੇ ਪ੍ਰੋਪਰ ਤਰੀਕੇ ਨਾਲ ਨਾਕੇ ਲੱਗੇ, ਨਾਕਾਬੰਦੀ ਹੋਏ ਔਰ ਲਮੀਨੀ ਜਿਹੜਾ ਹੈਗਾ ਪੂਰਾ ਏਰੀਆ ਇੱਥੇ ਦੇ ਨਸ਼ੇ ਦਾ ਵੀ ਜਿਹੜਾ ਹੈਗਾ ਗੰਦ ਖਤਮ ਕੀਤਾ ਜਾਏ ਔਰ ਇਹ ਜਿਹੜੀਆਂ ਚੋਰੀਆਂ ਵੀ ਹੋਣੀਆਂ ਉਹ ਤੇ ਪੂਰੀ ਨਸੇਲ ਪਾਈ ਜਾਏ। ਜੈ ਹਿੰਦ, ਜੈ ਭਾਰਤ।